ਗ੍ਰਾਮ ਪੰਚਾਇਤ ਚੋਣਾਂ ਲਈ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਹੁੰਦਿਆਂ ਹੀ ਪੇਂਡੂ ਖੇਤਰ 'ਚ ਚੋਣ ਮਾਹੌਲ ਪੂਰੀ ਤਰ੍ਹਾਂ ਗਰਮਾ ਗਿਆ ਹੈ। ਚੋਣ ਮੈਦਾਨ 'ਚ ਸਰਪੰਚ ਅਤੇ ਪੰਚ ਦੇ ਅਹੁਦਿਆਂ ਲਈ ਕਿਸਮਤ ਅਜ਼ਮਾਉਣ ਵਾਲੇ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰਾਂ ਦੀ ਪ੍ਰਕਿਰਿਆ ਨੂੰ ਮੁਕੰਮਲ ਕਰਨ ਵਾਸਤੇ ਬੀਡੀਪੀਓ ਦਫ਼ਤਰ ਵੱਲੋਂ ਵਹਿਰਾਂ ਕੱਟ ਦਿੱਤੀਆਂ ਹਨ, ਕਿਉਂਕਿ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਲਈ ਜਿੱਥੇ ਚੁੱਲ੍ਹਾ ਟੈਕਸ ਅਦਾ ਕਰਨਾ ਜ਼ਰੂਰੀ ਹੈ, ਉੱਥੇ ਹੀ ਬੀਡੀਪੀਓ ਤੋਂ ਐਨਓਸੀ ਸਰਟੀਫਿਕੇਟ ਲੈਣਾ ਵੀ ਜ਼ਰੂਰੀ ਹੈ। ਜਿਸ ਨੂੰ ਲੈ ਕੇ ਪਿੰਡ ਲੁਹਾਰਕਾ ਖੁਰਦ ਦੇ ਸਾਬਕਾ ਸਰਪੰਚ ਰਣਜੀਤ ਸਿੰਘ ਅਤੇ ਉਹਨਾਂ ਦੀ ਪੰਚਾਇਤ ਆਪਣੇ ਸਰਪੰਚੀ ਲਈ ਨਾਮਜ਼ਦਗੀ ਦਾਖਲ ਕਰਾਉਣ ਲਈ ਪਹੁੰਚੇ ਸਨ, ਪਰ ਉਹਨਾਂ ਦੇ ਬਲਾਕ ਸੈਕਟਰੀ ਵੱਲੋਂ ਜਾਅਲੀ ਬਿੱਲ ਲਗਾ ਕੇ ਉਹਨਾਂ ਦੇ ਪੇਪਰ ਰੱਦ ਕਰ ਦਿੱਤੇ ਗਏ। ਜਿਸ ਨੂੰ ਲੈ ਕੇ ਅੱਜ ਰਣਜੀਤ ਸਿੰਘ ਸਾਬਕਾ ਸਰਪੰਚ ਅਤੇ ਸਰਦਾਰ ਗੁਲਜ਼ਾਰ ਸਿੰਘ ਰਣੀਕੇ ਸਾਬਕਾ ਕੈਬਨਿਟ ਮੰਤਰੀ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚੇ ਅਤੇ ਉਹਨਾਂ ਨੇ ਆਪਣੀ ਸ਼ਿਕਾਇਤ ਐਸਡੀਐਮ ਦਫ਼ਤਰ ਵਿੱਚ ਪਹੁੰਚਾਈ ਅਤੇ ਸੈਕਟਰੀ ਦੇ ਖਿਲਾਫ ਲਿਖਤੀ ਸ਼ਿਕਾਇਤ ਦਿੱਤੀ ਹੈ। ਉਹਨਾਂ ਨੇ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਕਰਵਾਈ ਜਾਵੇ ਅਤੇ ਉਹਨਾਂ ਨੇ ਇਸ ਮੌਕੇ ਪੰਜਾਬ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਪੰਜਾਬ ਸਰਕਾਰ ਬੁਰੀ ਤਰ੍ਹਾਂ ਹਾਰ ਚੁੱਕੀ ਹੈ, ਜਿਸ ਕਰਕੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਚੋਣ ਲੜਨ ਲਈ ਬਿਨਾਂ ਵਜ੍ਹਾ ਕਾਗਜ਼ ਰੱਦ ਕੀਤੇ ਜਾ ਰਹੇ ਹਨ। ਇਸ ਬਾਰੇ ਕੀ ਕਹਿਣਾ ਹੈ ਪੰਚਾਇਤਾਂ ਦਾ, ਆਓ ਸੁਣਾਉਂਦੇ ਹਾਂ।
ਮੈਂ ਰਣਜੀਤ ਸਿੰਘ, ਪਿੰਡ ਲੁਹਾਰਕਾ ਖੁਰਦ ਤੋਂ। ਜਿਹੜੀ ਸਾਡੀ ਪੰਚਾਇਤ ਸੀ, ਅਸੀਂ ਸਾਰੀ ਜਿਹੜੀ ਮੈਂਬਰਾਂ ਦੇ ਨਾਮਜ਼ਦਗੀ ਭਰੀਆਂ ਵਾ, ਜਿਹੜੇ ਬਿਲਕੁਲ ਕਿਉਂਕਿ ਸਾਰਾ ਜਿਹੜੀਆਂ ਡਾਕੂਮੈਂਟ ਲਾ ਕੇ ਚੁੱਲ੍ਹਾ ਰਸੀਦ ਜਾਂ ਐਨ ਓ ਸੀਆਂ ਲਈਆਂ ਵਾ, ਸਾਰੀਆਂ ਬਲਾਕ ਨੇ ਸਾਨੂੰ ਦਿੱਤੀਆਂ। ਅਸੀਂ ਤੇ ਇਹਨੇ ਵੀ ਜੇ ਅੱਜ ਸਾਡੇ ਤੇ ਆਂਦੇ ਵੀ ਜਿਹੜੀ ਚੁੱਲ੍ਹਾ ਟੈਕਸ ਆ ਤੁਹਾਂ ਜਾਲੀ ਰਸੀਦ ਲਾਈ ਆ, ਸਾਨੂੰ ਉਹਦੀ ਬਿੱਲ ਬੁੱਕ ਜੋ ਦਿੱਤੀ ਜਾਵੇ। ਸੈਕਟਰੀ ਨੇ ਖੁਦ ਸਾਨੂੰ ਜੇ ਦਿੱਤੀ ਆ, ਉਹ ਸੈਕਟਰੀ ਸਾਨੂੰ ਜਿਹੜੀ ਉਹ ਬਿੱਲ ਬੁੱਕ ਇਸ਼ੂ ਕਰੇ ਵੀ ਕਿਹਦੇ ਜੋ ਕੱਟੀ ਆ। ਜੇ ਜਾਲੀ ਆ ਤਾਂ ਸੈਕਟਰੀ ਨੇ ਸਾਨੂੰ ਜਾਲੀ ਕੱਟ ਕੇ ਦਿੱਤੀ, ਉਹ ਫਿਰ ਉਹ ਸੈਕਟਰੀ ਅ, ਜਾਲੀਆਂ ਬਿੱਲ ਬੁੱਕਾਂ ਬਣਾਈਆਂ ਹੋਣਗੀਆਂ। ਜਦੋਂ ਅਸੀਂ ਉਹਦੇ ਕੋਲ ਰਸੀਦ ਜੋ ਫੀਸ ਭਰ ਕੇ, ਫੀਸ ਤੋਂ ਵੀ ਡਬਲ ਸਾਡੇ ਕੋਲ ਉਹਨੇ ਪੈਸੇ ਲੈ ਲਏ ਆ ਤੇ ਫੀਸ ਬਤਾਲੀ ਰੁਪਏ ਦੀ ਆ, ਉਹ ਕੱਟ ਕੇ ਇਸ਼ੂ ਕਰਕੇ ਅ, ਬਿੱਲ ਬੁੱਕ 'ਚ ਉਹਨੇ ਸਾਨੂੰ ਦਿੱਤੀਆਂ। ਉਹਦੇ 'ਚੋਂ ਅਸੀਂ ਚੌਦਾਂ ਨਾਮਜ਼ਦਗੀ ਭਰੀਆਂ ਵਾ। ਚੌਦਾਂ ਦੇ ਵਿੱਚੋਂ ਇੱਕ ਨੂੰ ਵੀ ਉਹ, ਅ, ਲ- ਚੌਦਾਂ ਨੂੰ ਉਹ ਲੱਗੀਆਂ, ਇੱਕ ਜਿਹੜੀ ਉਹ ਸਹੀ ਪਾਈ ਗਈ ਹੈ, ਤੇਰਾਂ ਜਿਹੜੀਆਂ ਗਲਤ ਪਾਈ ਗਈਆਂ, ਉਹਨੂੰ ਵੀ ਤੇ ਉਹ ਐਨਓਸੀ ਉੱਤੇ ਚਲੋ ਟੈਕਸ ਉਹ ਲੱਗਾ ਜਾਂ ਜਾਣ ਫਿਰ ਉਹ ਦੋਵੇਂ ਅ, ਆਪਣਾ ਦੋਨੋਂ ਜੀ ਖਲੋਤੇ। ਜਿਹੜੀ ਵਾਈਫ ਦੀ ਆ, ਉਹਦੀ ਜਿਹੜੀ ਆ ਜਿਹੜੀ ਐਨਓਸੀ ਆ ਜਾਂ ਚੁੱਲ੍ਹਾ ਟੈਕਸ ਉਹ ਸਹੀ ਪਾਇਆ ਗਿਆ ਵਾ, ਜਿਹੜਾ ਉਹਦਾ ਘਰ ਵਾਲੇ ਦਾ ਵਾ, ਉਹਦਾ ਗਲਤ ਪਾਇਆ ਗਿਆ। ਉਹ ਇੱਕੇ ਬਿੱਲ ਬੁੱਕ ਚੋਂ ਕੱਟੀਆਂ ਗਈਆਂ। ਅਸੀਂ ਤੇ ਇਹਨੇ ਵੀ ਸਾਨੂੰ ਜਿਹੜਾ ਮਹਿਕਮਾ ਵਾ ਸਾਨੂੰ ਰਿਕਾਰਡ ਦੱਸੇ ਕਿੱਥੇ ਆ ਉਹਦਾ ਰਿਕਾਰਡ ਦੀ ਬਿੱਲ ਬੁੱਕ ਇਸ਼ੂ ਕਰੇ। ਡੀਸੀ ਸਾਹਿਬ ਨਾਲ ਵੀ ਚਲੋ ਗੱਲ ਹੋਈ ਆ, ਉਹ ਇੱਥੇ ਰਿਕਾਰਡ ਮੰਗਾ ਕੇ ਉਹਦਾ ਸਾਨੂੰ ਦਿੱਤਾ ਜਾਵੇ ਵੀ ਇਹ ਜਾਲੀ ਚੋਂ ਕੱਟੀਆਂ ਗਈਆਂ ਕਿ ਕਿੱਥੋਂ ਕੱਟੀਆਂ ਗਈਆਂ। ਉਹ ਸੈਕਟਰੀ ਨੂੰ ਇੱਥੇ ਸੱਦਿਆ ਜਾਵੇ।
ਤੁਹਾਨੂੰ ਕੀ ਲੱਗਦਾ, ਜਾਣਬੁੱਝ ਕੇ ਕ- ਕੱਟੀਆਂ ਕਿ ਜਾਂ ਬਿੱਲ ਬੁੱਕ ਹੀ ਗਲਤ ਹੈਗੀ ਹੈ, ਜਾਲੀ ਹੈ?
ਇਹ ਤੇ ਹੁਣ ਉਹ ਮਹਿਕਮਾ ਦੱਸੂਗਾ ਜੀ, ਉਹ ਬਿੱਲ ਬੁੱਕ ਜਾਲੀ ਹੈ ਕਿ ਤੇ ਉਹ ਸਾਨੂੰ ਤਾਂ ਹੁਣ ਪਤਾ ਨਹੀਂ ਨਾ, ਉਹਦੇ ਪੜਤਾਲ ਤੇ ਹੀ ਪਤਾ ਲੱਗਣਾ ਜੀ ਉਹ ਜਾਲੀ ਹੈ ਕਿ ਕਿਸ ਤਰ੍ਹਾਂ। ਉਹ ਤਾਂ ਸੈਕਟਰੀ ਦੱਸੂ ਮੈਂ ਜਾਲੀ ਬਿੱਲ ਬੁੱਕ ਬਣਾਈ ਆ ਕਿ ਓਰੀਜਨਲ ਚੋਂ ਦਿੱਤਾ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਸੈਨ
ਕੋਰਟ ਜਾਓਗੇ, ਕੀ ਕਰੋਗੇ ਹੁਣ?
ਉਹ ਕੋਰਟ 'ਚ ਜਾਵਾਂਗੇ ਜੀ ਜ਼ਰੂਰ, ਹਾਂ ਤਾਂ ਕੋਰਟ 'ਚ ਜਾਵਾਂਗੇ। ਜਿੱਥੇ ਉਹ ਜੇ ਇੱਥੋਂ ਨਾ ਸਾਨੂੰ ਕੋਈ ਨਿਆਂ ਮਿਲਿਆ ਤਾਂ ਫਿਰ ਅਸੀਂ ਕੋਰਟ 'ਚ ਜ਼ਰੂਰ ਜਾਵਾਂਗੇ।
ਸਾਹਿਬ ਨੂੰ ਮੰਗ ਮਿਲਣ ਆਏ, ਕੀ ਕਹਿਣਾ ਚਾਹੁੰਦੇ ਹੋ? ਕੀ ਹੋ ਗਿਆ?
ਅੱਜ ਕੁਝ ਦਿਨਾਂ ਤੋਂ ਜਿਹੜਾ ਚੋਣ ਪ੍ਰੋਸੈਸ ਜਿਹੜਾ ਹੈ ਪੰਚਾਇਤਾਂ ਦੀਆਂ ਦਾ ਪੰਜਾਬ ਦੇ ਵਿੱਚ ਚੱਲ ਰਿਹਾ, ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜਿੰਨਾ ਪੰਜਾਬ ਦੇ ਅੰਦਰ ਖੱਜਲ ਖਰਾਬੀ ਨੋਮੀਨੇਸ਼ਨਾਂ 'ਚ ਹੋਈ ਹੈ, ਸ਼ਾਇਦ ਹੀ ਹਿਸਟਰੀ ਦੇ ਵਿੱਚ ਪਹਿਲਾਂ ਕਦੇ ਹੀ ਹੋਈ ਜਿੰਨੀ ਅੱਜ ਤੱਕ ਇਹਨਾਂ ਨੇ ਉਹ ਕੀਤੀ। ਔਰ ਕਈ ਬਹਾਨੇ ਲਾ ਕੇ ਸੁਪਰੀਮ ਕੋਰਟ, ਆਪਣਾ ਹਾਈ ਕੋਰਟ ਸਾਹਿਬ ਨੇ ਇਹਨੂੰ ਵੀ ਗੱਲ ਕਹੀ, ਮਾਨਯੋਗ ਅਦਾਲਤ ਨੇ, ਵੀ ਜੇ ਚੁੱਲ੍ਹਾ ਟੈਕਸ ਜਿੱਦਾਂ ਜਿੰਨਾ ਨੂੰ ਨਹੀਂ ਮਿਲੇ, ਉਹ ਉਹਨਾਂ ਦੇ ਮੌਕੇ ਤੇ ਜਾ ਕੇ ਭਾਵੇਂ ਰਾਤ ਨੂੰ ਲਾਓ, ਦਿਨੇ ਲਾਓ ਡਿਊਟੀ, ਉਹ ਪੂਰੀਆਂ ਭਰੋ। ਕਈ ਜਿਹੜੇ ਫਾਰਮ ਨੋਮੀਨੇਸ਼ਨਾਂ ਨੇ, ਉਹ ਚੁੱਲ੍ਹਾ ਟੈਕਸ ਦਾ ਬਹਾਨਾ ਲਾ ਕੇ ਉਹਨਾਂ ਨੇ ਕੈਂਸਲ ਕਰਤੇ। ਉਹ ਅਸੀਂ ਡੀਸੀ ਨੂੰ ਰਿਕੁਐਸਟ ਦੇ ਕੇ ਆਏ ਹੁਣ ਦੁਬਾਰਾ ਵੀ ਚੁੱਲ੍ਹਾ ਟੈਕਸ ਇਹਨਾਂ ਨੇ ਐਫੀਡੇਵਿਟ ਵੀ ਲਿਖਿਆ ਵੀ ਜੇ ਕੋਈ ਨਹੀਂ ਤੇ ਆਪਣਾ ਕੈਸ਼ ਵੀ ਜਮ੍ਹਾਂ ਕਰਾ ਸਕਦੇ ਮੌਕੇ ਤੇ, ਜੇ ਮਤਲਬ ਨੀਤ ਸਾਫ਼ ਹੋਵੇ ਤੇ।
ਜੀ।
ਤੇ ਜੇ ਨੀਤ ਸਾਫ਼ ਸਰਕਾਰ ਦੀ ਆ ਤੇ ਫਿਰ ਤੇ ਚੁੱਲ੍ਹਾ ਟੈਕਸ ਅੱਜ ਵੀ ਮਤਲਬ ਜਮ੍ਹਾਂ ਹੋ ਸਕਦਾ ਹੈ। ਇਸ ਕਰਕੇ ਉਹ ਮੰਗ ਪੱਤਰ ਹੀ ਦੇ ਕੇ ਆਏ। ਸਾਡੀਆਂ ਦੋ ਤਿੰਨ ਪੰਚਾਇਤਾਂ, ਸਰਨਜੀਤ ਸਿੰਘ ਹੋਰਾਂ ਦਾ, ਇਹਨਾਂ ਦਾ ਹੀ ਹੋਰ ਵੀ, ਕਿ ਉਹਨਾਂ ਦੇ ਤੁਸੀਂ ਵਾਪਸ ਲੈ ਕੇ ਜਿਹਨਾਂ ਦੀ ਜੇ ਕਰਮਚਾਰੀ ਜਿਹੜੇ ਨਹੀਂ ਲੱਭੇ, ਉਹਨਾਂ ਦੇ ਖਿਲਾਫ ਐਕਸ਼ਨ ਵੀ ਲਓ, ਕਾਰਵਾਈ ਕਰੋ, ਤਾਂ ਜੋ ਹਾਈ ਕੋਰਟ ਦੇ ਹੁਕਮਾਂ ਦੀ ਵੀ ਉਲੰਘਣਾ ਹੋਈ ਹੈ ਤੇ ਪੰਜਾਬ ਸਰਕਾਰ ਨੂੰ ਵੀ ਜਿਹੜਾ ਉਹ 'ਤੇ ਐਕਸ਼ਨ ਲੈਣਾ ਚਾਹੀਦਾ ਵੀ ਜਿੰਨਾ ਪਰੇਸ਼ਾਨੀ ਹਫ਼ਤੇ ਦੇ ਵਿੱਚ ਸੰਗਤਾਂ ਦੇ ਵਿੱਚ ਹੋਈ ਹੈ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਕਈ ਥਾਈਂ ਗੜਬੜਾਂ ਵੀ ਹੋਈਆਂ, ਗੋਲੀ ਵੀ ਚੱਲੀ ਹੈ, ਬੰਦੇ ਜ਼ਖਮੀ ਹੋਏ, ਕਈ ਕੁਝ ਹੋਇਆ। ਇਸ ਕਰਕੇ ਮੈਂ ਸਮਝਦਾ ਜੇ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਤਾਂ ਮੈਂ ਤਾਂ ਸਮਝਦਾ ਜੇ ਲਾਉਣ ਫੈਮਿਲੀ ਦੇ ਵਿੱਚ ਇਹਨਾਂ ਨੂੰ ਨੋਮੀਨੇਸ਼ਨ ਹੀ ਕਰ ਲਿਆ ਕਰਨ, ਸਰਕਾਰਾਂ ਆਪ ਹੀ ਕਰ ਲਿਆ ਕਰਨ ਜਿਹਨੂੰ ਜਿਹਨੂੰ ਕਰਨਾ ਹੁੰਦਾ। ਇਸ ਤਰ੍ਹਾਂ ਲੋਕਾਂ ਦੀਆਂ ਪਰੇਸ਼ਾਨੀਆਂ, ਖੱਜਲ ਖਰਾਬੀਆਂ, ਡੈਮੋਕ੍ਰੇਸੀ ਦੀਆਂ ਧੱਜੀਆਂ ਜਿਹੜੀਆਂ ਉਹ ਉਡਾਉਣੀਆਂ, ਭਾਈਚਾਰਕ ਸਾਂਝ ਪਿੰਡਾਂ ਦੇ ਵਿੱਚ ਖਤਮ ਹੋ ਰਹੀ ਹੈ, ਕੁੜੱਤਣ ਵੱਧ ਰਹੀ ਹੈ ਇੱਕ ਦੂਜੇ ਨਾਲ। ਇਹ ਜਿਹੜੀ ਜਿਹੜੀ ਕਿ ਬਹੁਤ ਜ਼ਰੂਰੀ ਹੈ ਕਿ ਪਿੰਡਾਂ ਦੇ ਵਿੱਚ ਰਹਿਣਾ ਆਪਾਂ ਸਾਰਿਆਂ ਨੇ ਤੇ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਸਾਰੇ ਭਰਪਾ ਤੌਰ ਤੇ ਸਾਰੇ ਰਹਿੰਦੇ ਹਾਂ, ਤੇ ਉਹ ਇਹਨਾਂ ਚੀਜ਼ਾਂ ਦੇ ਨਾਲ ਉਹ ਵੀ ਪਰੇਸ਼ਾਨੀਆਂ ਜਿਹੜੀਆਂ ਦੂਰ ਹੁੰਦੀਆਂ ਨੇ, ਇੱਕ ਦੂਜੇ ਤੋਂ ਦੂਰ ਹੋ ਰਹੇ ਆ, ਭਾਈਚਾਰਕ ਸਾਂਝ ਵੀ ਟੁੱਟ ਰਹੀ ਹੈ। ਇਸ ਕਰਕੇ ਸਰਕਾਰ ਨੂੰ ਇਹ ਗੱਲਾਂ ਨਹੀਂ ਚਾਹੀਦੀਆਂ ਜਿਹੜੀਆਂ ਇਹਨਾਂ ਨੇ ਕਰਤੀਆਂ। ਬਦਲਾਅ ਤੇ ਲੋਕਾਂ ਦਾ ਇੱਕ ਭਲੇ ਵਾਸਤੇ, ਲੋਕਾਂ ਦੀ ਡਿਵੈਲਪਮੈਂਟ ਵਾਸਤੇ, ਕੰਮ ਵਾਸਤੇ, ਇਹ ਡੈਮੋਕ੍ਰੇਸੀ ਦੀ ਸੰਵਿਧਾਨ ਦੀ ਰਾਖੀ ਵਾਸਤੇ, ਨਾ ਕਿ ਸੰਵਿਧਾਨ ਦੀਆਂ ਧੱਜੀਆਂ। ਇਸ ਕਰਕੇ ਅਸੀਂ ਡੀ ਸਾਹਿਬ ਨੂੰ ਰਿਕੁਐਸਟ ਦਿੱਤੀ ਹੈ ਕਿ ਉਹ ਤੁਸੀਂ ਇੱਥੇ ਕਾਰਵਾਈ ਜਿਹੜੀ ਪੜਤਾਲ ਕਰਾ ਕੇ ਜਿਹੜੀ ਉਹ ਕਰੋ, ਤਾਂ ਜੋ ਜਿਨ੍ਹਾਂ ਜਿਨ੍ਹਾਂ ਦੀਆਂ ਨੋਮੀਨੇਸ਼ਨਾਂ ਰੱਦ ਹੋਈਆਂ, ਉਹ ਮੁੜ ਬਹਾਲ ਜਿਹੜੀਆਂ ਹੋਣ।
ਕੋ ਭਰੋਸਾ ਮਿਲਿਆ ਜੀ ਡੀਸੀ ਸਾਹਿਬ ਨੂੰ?
ਭਰੋਸਾ ਹੁਣ ਭੇਜ ਭੇਜਤੀ ਹੈ ਲਿਖ ਕੇ ਉਹਨਾਂ ਨੇ, ਪਰ ਭਰੋਸਾ ਦੇ ਦਿੱਤਾ, ਕਹਿੰਦੇ ਜੀ ਉਹਨਾਂ ਦੇ ਵੀ ਨਾਲ ਕਿਹਾ ਵੀ ਸਮਾਂ ਲੰਘ ਗਿਆ ਤੇ ਇਹ ਤਾਂ ਲੋਕ ਤੇ ਹਫ਼ਤੇ ਹਫ਼ਤੇ ਤੋਂ ਉੱਥੇ ਬੈਠੇ ਰਹੇ, ਰਾਤ ਲਾਈਨਾਂ 'ਚ ਵਿਚਾਰੇ ਲੱਗੇ ਰਹੇ। ਇਤਨਾ ਕਿ ਹੋਇਆ ਨਹੀਂ ਲਾਈਨਾਂ 'ਚ। ਪਹਿਲੀ ਗੱਲ ਟਾਈਮ ਬੜਾ ਘੱਟ ਸੀ, ਦੋ ਵਜੇ ਛੁੱਟੀਆਂ ਆ ਗਈਆਂ। ਇੰਨੀਆਂ ਭਾਈ ਦੌੜ ਦੇ ਵਿੱਚ ਪਰੇਸ਼ਾਨੀਆਂ ਜੋ ਕਾਗਜ਼ ਜਿਹੜੀਆਂ ਨੋਮੀਨੇਸ਼ਨਾਂ ਭਰੀਆਂ ਨੇ, ਬੜੀ ਪਰੇਸ਼ਾਨੀ ਆਈ ਸਾਰੀ ਸੰਗਤਾਂ ਨੂੰ, ਪੰਜਾਬ ਦੀਆਂ ਨੂੰ ਵੀ, ਆਪਣੇ ਸਾਡੇ ਇੱਥੇ ਹਲਕੇ 'ਚ ਵੀ। ਇਸ ਕਰਕੇ ਅਸੀਂ ਕਿਹਾ ਦੋ ਛੁੱਟੀਆਂ ਸੀ, ਤੁਸੀਂ ਜਾਂ ਟਾਈਮ ਹੋਰ ਵਧਾ ਦੇ, ਜੋ ਭਾਈ ਦੌੜ ਦੇ ਵਿੱਚ ਕੋਈ ਮਿਸਟੇਕ ਵੀ ਰਹਿ ਗਈ ਤਾਂ ਉਹਨੂੰ ਦੂਰ ਕਰਨਾ ਚਾਹੀਦਾ ਕਿ ਨਾ ਕਿ ਉਹਨੂੰ ਕੋਈ ਕੈਂਸਲ ਕਰ ਦਿਓ। ਤੇ ਭਰੋਸਾ ਤਾਂ ਉਹਨਾਂ ਦਿੱਤਾ ਵੀ ਮਤਲਬ ਕਰਾਂਗੇ, ਪਰ ਨਾਲੇ ਵੀ ਕਿਹਾ ਵੀ ਟਾਈਮ ਜਿਹੜਾ ਜੀ ਉਹ ਲੰਘ ਗਿਆ, ਹੁਣ ਤੇ ਚੋਣ ਨਿਸ਼ਾਨ ਲਾਟ ਹੋ ਰਹੇ ਸੀ, ਫਿਰ ਵੀ ਹਾਲੀ ਤਿੰਨ ਵਜੇ ਤੱਕ ਤੁਹਾਡਾ ਹੈਗਾ, ਉਹਨੂੰ ਕਰੋ। ਭਰੋਸਾ ਤਾਂ ਉਹਨਾਂ ਦਿੱਤਾ, ਹੁਣ ਦੇਖੋ ਅੱਗੇ।
ਮੰਤਰੀ ਸਾਹਿਬ, ਸਰਕਾਰ ਤੁਸੀਂ ਵੀ ਚਲਾਈ ਹੈ, ਸਰਕਾਰ ਕਾਂਗਰਸ ਦੀ ਸੀਗੀ, ਪਰ ਅੱਜ ਤੱਕ ਇਸ ਤਰ੍ਹਾਂ ਦੀ ਕਦੀ ਕੰਪਲੇਂਟ ਨਹੀਂ ਆਈ ਕਿ ਚੁੱਲ੍ਹਾ ਟੈਕਸ ਦਿੱਤਾ ਨਹੀਂ ਜਾਂਦਾ, ਸਰਪੰਚਾਂ ਨੂੰ ਇੰਨਾ ਖੱਜਲ ਕੀਤਾ ਜਾ ਰਿਹਾ।
ਅੱਗੇ ਕਾ- ਪੰਜਾਬ ਦੇ ਵਿੱਚ ਭਾਵੇਂ Shiromani ਅਕਾਲੀ ਦਲ ਦੀ ਸਰਕਾਰ ਹੀ ਜਾਂ ਕਾਂਗਰਸ ਦੀ ਹੁੰਦੀ, ਇੰਨੀ ਪਰੇਸ਼ਾਨੀ ਕਦੀ ਨਹੀਂ ਆਈ। ਕਦੇ ਮਾੜੀ ਚੰਗੀ ਤੇ ਕੋਈ ਕਦੀ ਕੋਈ ਥੋੜੀ ਬਹੁਤੀ ਹੋ ਜਾਏ ਵੱਖਰੀ ਗੱਲ ਆ, ਨਹੀਂ ਤਾਂ ਇੰਨੀ ਨਹੀਂ ਜਿੰਨੀ ਐਕਟਾ ਇਹਨਾਂ ਨੇ ਹਫਤਾ ਹਫਤਾ ਲੋਕੀ ਲਾਈਨਾਂ 'ਚ ਲੱਗੇ ਰਹੇ ਆ ਤੇ ਆਹ ਛੁੱਟੀਆਂ ਤੋਂ ਆਉਣ ਕਰਕੇ ਹੋਰ ਜ਼ਿਆਦਾ ਨੁਕਸਾਨ ਹੋ ਗਿਆ। ਨਹੀਂ ਤੇ ਖੁੱਲ੍ਹਾ ਟਾਈਮ ਰੱਖਣਾ ਚਾਹੀਦਾ ਚੌ ਪੰਦਰਾਂ ਦਿਨ ਦਾ, ਦਸ ਦਿਨ ਦਾ, ਉਹ ਲੋਕੀ ਆਰਾਮ ਨਾਲ ਕਾਗਜ਼ ਆਪਣੇ ਹੌਸਲੇ ਨਾਲ ਭਰਾਉਂਦੇ ਸਾਰੇ। ਸਾਰਿਆਂ ਨੂੰ ਇਹੀ ਵੀ ਕਿਤੇ ਰਹਿ ਨਾ ਜਾਈਏ, ਕਿਤੇ ਭੱਜ ਦੌੜ ਕਰਕੇ, ਕਿਤੇ ਇੱਧਰੋਂ ਭਰਾ, ਕਿਤੇ ਉੱਧਰੋਂ ਭਰਾ। ਇਸ ਕਰਕੇ ਪਹਿਲਾਂ ਹੀ ਇਹਨਾਂ ਨੇ ਉਸ ਹਿਸਾਬ ਨਾਲ ਨੀਤ ਕੀਤਾ ਵੀ ਜੇ ਦੋ ਵਜੇ ਛੁੱਟੀਆਂ ਲੈ ਲਈਏ ਤੇ ਨਾਲ ਲੋਕਾਂ ਦੀ ਭੱਜ ਦੌੜ ਉਹਦੇ ਉਹਦੇ ਬਹੁਤੇ ਕਾਗਜ਼ ਜਿਹੜੇ ਉਹ ਦਾਖਲ ਹੋ ਹੀ ਨਾ ਸਕਣ। ਇਸ ਕਰਕੇ ਬਹੁਤ ਪਰੇਸ਼ਾਨੀ ਹੋਈ।
ਸਰ, ਲੱਗਦਾ ਨਹੀਂ ਹੈ ਕਿ ਪਹਿਲਾਂ ਬੂਥ ਕੈਪਚਰ ਹੁੰਦੇ ਸੀ, ਹੁਣ ਇਹਨਾਂ ਨੇ ਦਫ਼ਤਰ ਹੀ ਕੈਪਚਰ ਕਰ ਲਿਆ ਕਿ ਕੋਈ ਆਪਣੇ ਨਾਮਜ਼ਦ ਕਰ ਹੀ ਨਾ ਸਕਣ ਕਾਗਜ਼?
ਵਰਨਾ ਵੀ ਬਹੁਤ ਵੱਡੀ ਜਿਹੜੀ ਹੈ ਇਹਦੇ ਵਿੱਚ ਗੜਬੜ ਹੋਈ ਆ। ਦਫ਼ਤਰ ਤੇ ਕੀ ਔਰ ਅਫਸਰ ਵੀ ਨਹੀਂ, ਕਈਆਂ ਦੇ ਫੋਨ ਬੰਦ ਆਉਂਦੇ ਰਹੇ, ਅਫਸਰ ਵੀ ਨਹੀਂ ਮਿਲਦੇ ਰਹੇ। ਕਈ ਨੇ ਫੋਨ ਵਾਲੇ ਵੀ ਕਰੀ ਦੀ ਰਿਕੁਐਸਟ ਵੀ ਭਾਈ ਆਹ ਕੰਮ ਹੋ ਰਿਹਾ, ਇਹਨੂੰ ਕਰੋ, ਉਹ ਵੀ ਨਹੀਂ ਲੱਭੇ ਉਦੋਂ ਦੇ ਅਫਸਰ ਵੀ ਜਿਹੜੇ ਮਤਲਬ ਬਹੁਤ ਘੱਟ ਮਿਲੇ। ਆ ਡੀਸੀ ਮੈਡਮ ਜਿਹੜੇ ਘਰੇ ਬਹਿੰਦੇ ਸੀ, ਅੱਜ ਵੀ ਬੈਠੇ ਰਾਤ ਕੇ, ਬਹੁਤਿਆਂ ਦੇ ਤਾਂ ਅੱਜ ਵੀ ਟੈਲੀਫੋਨ ਨਹੀਂ ਮਿਲਦੇ।
ਮੰਤਰੀ ਸਾਹਿਬ, ਹਜੇ ਜਿਹੜੇ ਇਲੈਕਸ਼ਨ ਹੋਣੇ ਆ, ਹੋਣ ਤੋਂ ਪਹਿਲਾਂ ਹੀ ਖੂਨ ਖਰਾਬਾ ਸ਼ੁਰੂ ਹੋ ਚੁੱਕਾ ਵਾ। ਕੀ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਸੰਜੀਦਾ ਹੋਣਾ ਚਾਹੀਦਾ, ਕਿਉਂਕਿ ਅਗਰ ਕਿਸੇ ਦੀ ਜਾਨ ਚਲੀ ਜਾਂਦੀ ਹੈ ਤਾਂ ਉਹਦੇ ਵਿੱਚ ਕੌਣ ਜ਼ਿੰਮੇਵਾਰ ਹੋਏਗਾ?
ਦੇਖੋ, ਮੈਂ ਅੱਗੇ ਕਿਹਾ ਕਿ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਆ, ਇਹ ਨਹੀਂ ਟੁੱਟਣੀ ਚਾਹੀਦੀ। ਪਿੰਡਾਂ ਦੇ ਵਿੱਚ ਆਪਣਾ ਪਿਆਰ ਦੇ ਨਾਲ ਆਪਾਂ ਰਹਿਣਾ ਇੱਕ ਦੂਜੇ ਨਾਲ, ਔਰ ਆਉਣ ਵਾਲੇ ਨਤੀਜੇ ਜਿਹੜੇ ਆ, ਆਉਣ ਵਾਲੀਆਂ ਚੋਣਾਂ ਜਿਹੜੀਆਂ, ਉਹਦੇ ਵਿੱਚ ਇਹਨਾਂ ਨੂੰ ਭੁਗਤਣੇ ਪੈਣੇ। ਲੋਕਾਂ ਨੇ ਬੜੇ ਚਾਅ ਨਾਲ ਬਣਾਈ, ਬਦਲਾਅ ਦੇ ਚੱਕਰ 'ਚ ਲੋਕ ਪੰਜਾਬ ਦੀ ਸੰਗਤ ਜਿਹੜੀ ਬਣਾ ਗਈ ਵੀ ਸ਼ਾਇਦ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਚੰਗਾ ਕੰਮ ਕਰਨਗੀਆਂ, ਚੰਗੇ ਵਧੀਆ ਡਿਵੈਲਪਮੈਂਟ ਕਰੇਗੀ, ਤਰੱਕੀ ਕਰੇਗੀ, ਲੋਕਾਂ ਦੇ ਵਿੱਚ ਖੁਸ਼ਹਾਲੀ ਜਿਹੜੀ ਆਏਗੀ। ਖੁਸ਼ਹਾਲੀ ਕੀ ਹੋਣੀ, ਉਹ ਬਰਬਾਦੀ ਸਗੋਂ ਹੋ ਗਈ ਸਾਰੀ। ਭਲਾ ਹੱਕ ਦੂਜੇ ਤੋਂ ਲੋਕ ਦੁੱਧ ਹੋ ਗਏ। ਇਹ ਜਿਹੜੀ ਸਾਂਭ ਜਿਹੜੀ ਹੈ ਟੁੱਟ ਰਹੀ ਹੈ ਜਿਹੜਾ, ਇਸ ਕਰਕੇ ਮੈਂ ਸਮਝਦਾ ਕਿ ਇਹਦੀ ਜਿੰਨੀ ਨਿੰਦਿਆ ਵੀ ਕਰੀਏ ਤੇ ਆਉਣ ਵਾਲੇ ਸਮੇਂ 'ਚ ਇਹਦਾ ਜਵਾਬ ਲੋਕ ਜ਼ਰੂਰ ਦੇਣਗੇ। ਜਿਹੜਾ ਚੋਣਾਂ ਆਉਂਦੀਆਂ ਨਾ ਵਿਧਾਨ ਸਭਾ ਵਾਲੀਆਂ ਜਾਂ ਦੂਜੀਆਂ, ਉਹਦੇ ਵਿੱਚ ਇਹਨਾਂ ਨੂੰ ਭੁਗਤਣਾ ਪਊਗਾ ਨਤੀਜਾ ਜਿਹੜਾ ਇਹ ਲੋਕਾਂ ਨੂੰ ਹੁਣ ਖਰਾਬ ਕਰ ਰਹੇ ਬੜੇ ਦਿਨਾਂ ਤੋਂ।
ਠੀਕ ਹੈ ਮੰਤਰੀ ਸਾਹਿਬ।